ਅੱਜ ਆਪਾਂ ਗੱਲ ਕਰਾਂਗੇ ਕਿਵੇਂ ਖਾਲਸੇ ਨੇ ਦਿੱਲੀ ਨੂੰ ਜਿੱਤਿਆ, ਕਿਵੇਂ ਸਿੰਘਾਂ ਨੇ ਦਿੱਲੀ ਨੂੰ ਫਤਿਹ ਕੀਤਾ, ਕਿਸ ਤਰ੍ਹਾਂ ਉਸ ਤਖਤੇ ਤਾਊਜ਼ ਨੂੰ, ਜਿਹੜੇ ਤਖਤ ਨੇ ਸਾਡੇ ਤੇ ਬਹੁਤ ਸਾਰੇ ਬੇਸ਼ੁਮਾਰ ਜੁਰਮ ਕੀਤੇ ਹੈ, ਉਸ ਤਖਤ ਨੂੰ ਪੁੱਟ ਕੇ ਲਿਆ ਕੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਵਿਖੇ ਰੱਖ ਦਿੱਤਾ। ਕਿਵੇਂ ਉਹ ਤਖਤ ਘੋੜਿਆਂ ਦੇ ਪਿੱਛੇ ਪਾ ਕੇ ਲੈ ਕੇ ਘੜੀਸਦੇ ਹੋਏ ਲੈ ਕੇ ਆਏ, ਉਹ ਤਖਤ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਾਹਿਬ ਸਿੰਘ, ਸਵਾਗਤ ਹੈ ਤੁਹਾਡਾ Sardar Pro ਦੇ ਵਿੱਚ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਗੱਲ ਕਰਾਂਗੇ ਕਿ sardar baghel singh ਧਾਲੀਵਾਲ ਹੋਰਾਂ ਨੇ ਕਿਸ ਤਰ੍ਹਾਂ ਦਿੱਲੀ ਨੂੰ ਫਤਿਹ ਕੀਤਾ, ਕਿਵੇਂ ਖਾਲਸੇ ਦਾ ਜਿਹੜਾ ਧਵਜ ਹੈ, ਝੰਡਾ ਹੈ, ਉਹ ਦਿੱਲੀ ਲਾਲ ਕਿਲੇ ਦੇ ਉੱਤੇ ਝੁੱਲਿਆ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਦਿੱਲੀ ਜਿੱਤਣ ਦਾ ਜਿਹੜਾ ਕਿੱਸਾ ਹੈ ਉਹ ਸੁਣਨ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਪਏਗਾ ਕਿ ਉਸ ਵੇਲੇ ਪੰਜਾਬ ਦੇ ਮੌਜੂਦਾ ਹਾਲਾਤ ਕਿਵੇਂ ਦੇ ਸੀ, ਉਹ ਕਿੱਦਾਂ ਦੇ ਹਾਲਾਤ ਰਹੇ ਹੋਣਗੇ ਜਦੋਂ ਖਾਲਸਾ ਦਿੱਲੀ ਨੂੰ ਜਿੱਤਣ ਤੱਕ ਦੀ ਵੀ ਤਾਕਤ ਰੱਖਦਾ ਸੀ। ਉਸ ਵੇਲੇ khalsa raj ਜਿਹੜਾ ਹੈ ਉਹ ਮਿਸਲਾਂ ਦੇ ਵਿੱਚ ਵੰਡਿਆ ਹੋਇਆ ਸੀ। ਹੁਣ ਬਾਕੀ ਮਿਸਲਾਂ ਦੀ ਆਪਾਂ ਗੱਲ ਨਹੀਂ ਕਰਦੇ, ਆਪਾਂ ਕਰੋੜ ਸਿੰਘੀਆਂ ਮਿਸਲ ਬਾਰੇ ਗੱਲ ਕਰਾਂਗੇ, ਕਿਉਂਕਿ ਜਿਹੜਾ ਕਰੋੜ ਸਿੰਘੀਆਂ ਮਿਸਲ ਦਾ ਏਰੀਆ ਸੀ ਨਾ, ਉਹ ਦਿੱਲੀ ਦੇ ਸਭ ਤੋਂ ਨੇੜੇ ਸੀਗਾ। ਕਰੋੜ ਸਿੰਘੀਆਂ ਮਿਸਲ ਦੇ ਉਸ ਵੇਲੇ ਦੇ ਆਗੂ sardar baghel singh ਸਨ ਤੇ sardar baghel singh ਜੀ ਦਾ ਜਿਹੜਾ ਏਰੀਆ ਸੀ, ਇਹਨਾਂ ਦੇ ਕੋਲ ਅੰਬਾਲਾ, ਕਰਨਾਲ, ਅਵਧ, ਸਹਾਰਨਪੁਰ ਤੱਕ ਦਾ ਏਰੀਆ, ਇਹ ਸਾਰਾ ਏਰੀਆ ਇਹਨਾਂ ਦੇ ਅੰਡਰ ਆਉਂਦਾ ਸੀ। ਇਹੀ ਏਰੀਆ ਸੀ ਜਿਹੜਾ ਦਿੱਲੀ ਦੇ ਸਭ ਤੋਂ ਨੇੜੇ ਲੱਗਦਾ ਸੀ। ਫਿਰ ਜਦੋਂ ਖਾਲਸੇ ਦੀ ਤਾਕਤ ਜਿਹੜੀ ਹੈ ਉਹ ਵੱਧਦੀ ਗਈ, ਉਸ ਵੇਲੇ ਦੇ khalsa raj ਦੇ ਵਿੱਚ ਇਹਨਾਂ ਮਿਸਲਾਂ ਦੇ ਵਿੱਚ ਜਿਹੜੇ ਵੱਡੇ ਜਰਨੈਲ ਸੀਗੇ ਉਹ jassa singh Ramgarhia, jassa singh ahluwalia, Sardar Baghel Singh, ਇਦਾਂ ਦੇ ਬਹਾਦਰ ਜਰਨੈਲ ਸੀ ਜਿਨ੍ਹਾਂ ਦੀ ਬਹਾਦਰੀ ਦਾ ਸਦਕਾ ਖਾਲਸੇ ਨੇ ਦਿੱਲੀ ਦਾ ਤਖਤ ਵੀ ਪੱਟ ਮਾਰਿਆ। ਮੈਂ ਪਹਿਲਾਂ ਇਹ ਦੱਸ ਦਵਾਂ ਕਿ ਖਾਲਸੇ ਨੇ ਇੱਕ ਵਾਰੀ ਨਹੀਂ, ਸਤਾਰਾਂ ਸੌ ਪੈਂਤੀ ਤੋਂ ਲੈ ਕੇ ਸਤਾਰਾਂ ਸੌ ਅਠਾਸੀ ਤੱਕ ਤਕਰੀਬਨ ਪੰਦਰਾਂ ਵਾਰ ਖਾਲਸੇ ਨੇ ਦਿੱਲੀ ਨੂੰ ਫਤਿਹ ਕੀਤਾ। ਇਹ ਕੋਈ ਇੱਕ ਅੱਧੀ ਵਾਰੀ ਨਹੀਂ ਹੋਇਆ ਵੀ ਇੱਕ ਵਾਰ ਆਪਾਂ ਕਹਿ ਸਕਦੇ ਹਾਂ ਵੀ ਲੱਕ ਬਾਈ ਚਾਂਸ ਕਦੇ ਦਾਅ ਲੱਗ ਗਿਆ, ਨਹੀਂ, ਪੂਰੇ ਪੰਦਰਾਂ ਵਾਰ ਖਾਲਸੇ ਦਾ ਨਿਸ਼ਾਨ ਸਾਹਿਬ ਦਿੱਲੀ ਲਾਲ ਕਿਲੇ ਤੇ ਝੁੱਲਿਆ। ਇਹ ਇਤਿਹਾਸ ਬੋਲਦਾ ਹੈ। ਦਿੱਲੀ ਨੂੰ ਫਤਿਹ ਕਰਨ ਤੋਂ ਪਹਿਲਾਂ sardar baghel singh ਜੀ ਜਿਹੜੇ ਹੈ ਉਹ Sardar jassa singh ahluwalia ਹੋਰਾਂ ਨਾਲ, ਕਿਉਂਕਿ ਉਸ ਵੇਲੇ ਦੇ ਸਿੱਖ ਕੌਮ ਦੇ ਸਭ ਤੋਂ ਸੀਨੀਅਰ ਲੀਡਰ Sardar jassa singh ahluwalia ਸੀ, ਉਹਨਾਂ ਦੇ ਨਾਲ ਮੀਟਿੰਗ ਕਰਦੇ ਆ ਤੇ ਆਖਰਕਾਰ ਚਾਰ ਫਰਵਰੀ ਸਤਾਰਾਂ ਸੌ ਤਰਾਸੀ ਨੂੰ ਘੋੜਿਆਂ ਤੇ ਹਾਥੀਆਂ ਦੇ ਨਾਲ ਖਾਲਸਾ ਫੌਜ ਦਿੱਲੀ ਤਖਤ ਵੱਲ ਕੂਚ ਕਰ ਦਿੰਦੀ। ਉਸ ਵੇਲੇ ਦਾ ਹੁਣ ਦਿੱਲੀ ਦਾ ਜਿਹੜਾ ਬਾਦਸ਼ਾਹ ਹੈ ਉਹ ਹੈਗਾ ਜੀ ਸ਼ਾਹ ਆਲਮ ਦੂਜਾ। ਜਿਹੜਾ ਸ਼ਾਹ ਆਲਮ ਦੂਜਾ ਹੈ ਇਹ ਉਸ ਵੇਲੇ ਇੱਕ ਵਾਰ ਡਰ ਜਾਂਦਾ ਹੈ, ਠਠੰਬਰ ਜਾਂਦਾ ਹੈ, ਕਿਉਂਕਿ ਇਹਨੂੰ ਪੰਜਾਬ ਦੇ ਹਾਲਾਤ ਪਹਿਲਾਂ ਹੀ ਦਿਸਦੇ ਸੀ, ਖਾਲਸੇ ਦੀ ਚੜ੍ਹਦੀ ਕਲਾ ਤੋਂ ਇਹ ਪਹਿਲਾਂ ਹੀ ਹੌਲ ਜਾਂਦਾ ਹੈ। ਸੋ ਇਹ ਦਿੱਲੀ ਤਖਤ ਦਾ ਜਿਹੜਾ ਆਪਣਾ ਲਾਲ ਕਿਲਾ ਹੁੰਦਾ ਹੈ ਉਹਦੇ ਸਾਰੇ ਦਰਵਾਜ਼ੇ ਬੰਦ ਕਰ ਦਿੰਦਾ ਹੈ। ਤਾਂ ਉਸ ਵੇਲੇ ਜਦੋਂ ਖਾਲਸਾ ਫੌਜ ਤਕਰੀਬਨ ਸੱਠ ਹਜ਼ਾਰ ਦੀ ਫੌਜ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਐਂਟਰ ਕਰ ਜਾਂਦੀ। ਹੁਣ ਦਿੱਲੀ ਦੇ ਵਿੱਚ ਐਂਟਰ ਕਰਦਿਆਂ ਹੀ ਖਾਲਸਾ ਫੌਜ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਲਿਆ ਜਾਂਦਾ ਹੈ। sardar baghel singh ਹੋਰੀ ਕੀ ਕਰਦੇ ਹੈ, ਪੰਜ ਹਜ਼ਾਰ ਫੌਜ ਨੂੰ ਮਜਨੂ ਕੇ ਟਿੱਲੇ ਤੇ ਰੁਕਣ ਵਾਸਤੇ ਕਹਿੰਦੇ ਹੈ ਤੇ ਪੰਜ ਹਜ਼ਾਰ ਜਿਹੜੀ ਫੌਜ ਹੈ ਉਹ ਦਾਣਾ ਮੰਡੀ ਤੇ ਰੋਕ ਦਿੱਤੀ ਜਾਂਦੀ ਹੈ ਬਾਕੀ ਤੀਹ ਹਜ਼ਾਰ ਜਿਹੜੀ ਫੌਜ ਹੈ ਉਹ ਇੱਕ ਥਾਂ ਤੇ ਰੋਕੀ ਜਾਂਦੀ ਹੈ। ਉਸ ਥਾਂ ਨੂੰ ਅੱਜ ਵੀ ਉਹ ਥਾਂ ਅਵੇਲੇਬਲ ਹੈ, ਦਿੱਲੀ ਦੇ ਵਿੱਚ ਹੈ ਮੌਜੂਦ, ਜਿੱਥੇ ਤੀਹ ਹਜ਼ਾਰੀ ਕੋਟ ਬਣਿਆ ਹੋਇਆ। ਉਹ ਇਸੇ ਯਾਦ ਦੇ ਵਿੱਚ ਬਣਿਆ ਹੋਇਆ ਵੀ ਇੱਥੇ ਤੀਹ ਹਜ਼ਾਰ ਖਾਲਸਾ ਫੌਜ ਰੁਕੀ। ਹੁਣ ਜਦੋਂ ਤੀਹ ਹਜ਼ਾਰ ਖਾਲਸਾ ਫੌਜ ਇੱਕ ਥਾਂ ਤੇ ਖੜੀ ਹੈ, ਹਮਲਾ ਕਰਨ ਦੇ ਲਈ ਸਿੰਘ ਤਿਆਰ ਬਰ ਤਿਆਰ ਨੇ, ਪਰ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਦਿੱਲੀ ਦੇ ਕਿਲੇ ਦੇ ਵਿੱਚ ਡਾਇਰੈਕਟ ਐਂਟਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦਿੱਲੀ ਦਾ ਜਿਹੜਾ ਕਿਲਾ ਹੈ ਉਹਦੀਆਂ ਕੰਧਾਂ ਬਹੁਤ ਮਜ਼ਬੂਤ ਹੈ ਤੇ ਦਰਵਾਜ਼ੇ ਸਾਰੇ ਬੰਦ ਕੀਤੇ ਹੋਏ। ਹੁਣ ਸਭ ਤੋਂ ਵੱਡੀ ਸਮੱਸਿਆ ਇਹ ਸੀ ਵੀ ਕਿਲੇ ਦੇ ਅੰਦਰ ਕਿਵੇਂ ਜਾਇਆ ਜਾਏ। ਤਾਂ ਕੀ ਹੁੰਦਾ ਹੈ, ਜਿਹੜੇ sardar baghel singh ਹੋਰੀ ਹੈ, ਕਿਉਂਕਿ ਇਹ ਪਹਿਲਾਂ ਹੀ ਇਹਨਾਂ ਦਾ ਇਲਾਕਾ ਦਿੱਲੀ ਦੇ ਨੇੜੇ ਵਾਲਾ ਸੀ, ਇਹਨਾਂ ਨੂੰ ਉੱਥੋਂ ਦੀ ਖਾਸੀ ਨੌਲੇਜ ਸੀ। ਇਹਨਾਂ ਨੇ ਇੱਕ ਖਬਰੀ ਦੇ ਥਰੂ ਪਤਾ ਕਰਵਾਇਆ ਕਿ ਦਿੱਲੀ ਦੇ ਜਿਹੜਾ ਕਿਲਾ ਹੈ ਉਹਦੇ ਵਿੱਚ ਸਭ ਤੋਂ ਕਮਜ਼ੋਰ ਥਾਂ ਕੰਧ ਉਹ ਕਿੱਥੇ ਕਰਕੇ ਹੈ ਜਿੱਥੋਂ ਅਸੀਂ ਪਾੜ ਲਾ ਸਕੀਏ। ਤਾਂ ਖਬਰੀ ਨੇ ਦੱਸਿਆ ਕਿ ਫਲਾਣੀ ਥਾਂ ਦੇ ਉੱਤੋਂ ਜਿਹੜੀ ਕੰਧ ਹੈ ਉਹ ਅੰਦਰੋਂ ਬਿਲਕੁਲ ਖੋਖਲੀ ਹੈ, ਤੁਸੀਂ ਉੱਥੇ ਵਾਰ ਕਰੋ ਉਹ ਕੰਧ ਟੁੱਟ ਜਾਏਗੀ। ਤਾਂ ਫਿਰ ਖਾਲਸੇ ਫੌਜ ਨੇ ਕੀ ਕੀਤਾ, ਉਸ ਥਾਂ ਦੱਸੀ ਹੋਈ ਥਾਂ ਦੇ ਉੱਤੇ ਜਾ ਕੇ ਕੰਧ ਦੇ ਬਾਹਰਲੇ ਪਾਸੇ ਇੱਕ ਦਰਖਤ ਪੁੱਟਿਆ, ਦਰਖਤ ਪੁੱਟ ਕੇ ਉਹਨੂੰ ਅੱਗੋਂ ਘੜ ਲਿਆ, ਜਿਵੇਂ ਪੈਨਸਲ ਘੜੀ ਜਾਂਦੀ ਹੈ, ਤਿੱਖਾ ਕਰ ਲਿਆ ਅੱਗੋਂ। ਉਹਦੇ ਨਾਲ ਲਗਾਤਾਰ ਬਾਰ-ਬਾਰ ਜਿਹੜੇ ਆ ਉਹ ਵਾਰ ਕੀਤੇ ਗਏ ਕੰਧ ਦੇ ਉੱਤੇ। ਆਖਰਕਾਰ ਕੰਧ ਦੇ ਵਿੱਚ ਇੱਕ ਮੋਰੀ ਬਣ ਗਈ, ਜਿਹਦੇ ਵਿੱਚੋਂ ਉਹ ਤੀਹ ਹਜ਼ਾਰ ਫੌਜ ਜਿਹੜੀ ਹੈ ਕਿਲੇ ਦੇ ਵਿੱਚ ਦਾਖਲ ਹੋਈ। ਇਹ ਜਿਹੜੀ ਮੋਰੀ ਹੈ ਫਿਰ ਇਹਨੂੰ ਬਾਅਦ ਦੇ ਵਿੱਚ ਬੰਦ ਨਹੀਂ ਕੀਤਾ ਗਿਆ, ਇਹਨੂੰ ਯਾਦਗਾਰ ਵਾਸਤੇ ਜਿਹੜਾ ਤੀਹ ਹਜ਼ਾਰੀ ਗੇਟ ਉੱਥੇ ਬਣਾ ਦਿੱਤਾ ਗਿਆ। ਅੱਜ ਵੀ ਦਿੱਲੀ ਦੇ ਵਿੱਚ ਮੌਜੂਦ ਹੈ ਇਹ ਤੀਹ ਹਜ਼ਾਰੀ ਗੇਟ, ਜਿਹੜਾ ਖਾਲਸੇ ਦੀ ਜਿਹੜੀ ਤੇਗਾਂ ਮਾਰੀਆਂ ਦਿੱਲੀ ਦੇ ਵਿੱਚ ਉਹਦੀ ਗਵਾਹੀ ਭਰਦਾ। ਹੁਣ ਜਦੋਂ ਖਾਲਸਾ ਫੌਜ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਐਂਟਰ ਹੋ ਜਾਂਦੀ ਹੈ ਤਾਂ ਜਿਹੜਾ ਉੱਥੋਂ ਦਾ ਬਾਦਸ਼ਾਹ ਹੁੰਦਾ ਹੈ ਸ਼ਾਹ ਆਲਮ ਦੂਜਾ, ਉਹ ਸਿੰਘਾਂ ਨੂੰ ਦੇਖ ਕੇ ਦਿੱਲੀ ਦੇ ਲਾਲ ਕਿਲੇ ਦੇ ਪਿਛਲੇ ਦਰਵਾਜ਼ੇ ਤੋਂ ਭੱਜ ਜਾਂਦਾ ਹੈ। ਤਾਂ ਆਖਰਕਾਰ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ ਦਿੱਲੀ ਤਖਤ ਦੇ ਉੱਤੇ ਖਾਲਸੇ ਦਾ ਪੂਰਨ ਤੌਰ ਤੇ ਕਬਜ਼ਾ ਹੋ ਜਾਂਦਾ ਹੈ, ਖਾਲਸਾ ਉੱਤੇ ਕਾਬਜ਼ ਹੋ ਜਾਂਦਾ ਹੈ। ਹੁਣ ਉਹ ਤਖਤ ਜਿਹੜੇ ਤਖਤ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਹੁਕਮ ਜਾਰੀ ਕੀਤੇ, ਉਹ ਤਖਤ ਜਿਹੜੇ ਤਖਤ ਨੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਹੁਕਮ ਜਾਰੀ ਕੀਤੇ, ਉਹ ਤਖਤ ਜਿਹੜੇ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੇ ਹੁਕਮ ਜਾਰੀ ਕੀਤੇ, ਉਹ ਤਖਤ ਜਿਹੜੇ ਤਖਤ ਤੇ ਬੈਠੇ ਮੀਰ ਮੰਨੂ ਨੇ ਸਿੰਘਾਂ ਨੂੰ ਘੋੜਿਆਂ ਦੀਆਂ ਕਾਠੀਆਂ ਤੇ ਰਹਿਣ ਨੂੰ ਮਜਬੂਰ ਕੀਤਾ, ਉਹ ਤਖਤ ਜਿਹੜੇ ਤਖਤ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਉਹਦੇ ਛੋਟੇ ਜਿਹੇ ਚਾਰ ਸਾਲਾਂ ਦੇ ਪੁੱਤਰ ਨੂੰ ਸ਼ਹੀਦ ਕਰਵਾਇਆ, ਉਹ ਤਖਤ ਅੱਜ ਖਾਲਸੇ ਦੇ ਜਿਹੜਾ ਉਹ ਪੂਰੀ ਤਰ੍ਹਾਂ ਕਬਜ਼ੇ ਦੇ ਵਿੱਚ ਸੀ। ਹੁਣ ਸ਼ਾਹ ਆਲਮ ਦੂਜਾ ਜਿਹੜਾ ਉਹ ਉੱਥੋਂ ਭੱਜ ਜਾਂਦਾ ਹੈ ਤੇ ਬਾਅਦ ਦੇ ਵਿੱਚ ਸ਼ਾਹ ਆਲਮ ਦੂਜਾ ਕੀ ਕਰਦਾ ਹੈ, ਉਹ ਬੇਗਮ ਸਮਰੂ ਦਾ ਸਹਾਰਾ ਲੈਂਦਾ ਹੈ। ਹੁਣ ਬੇਗਮ ਸਮਰੂ ਕੌਣ ਹੈ? ਬੇਗਮ ਸਮਰੂ ਇੱਕ ਅੰਗਰੇਜ਼ ਵਪਾਰੀ ਜਿਹੜਾ ਹੈ ਸੈਨਿਕ, ਉਹਦੀ ਘਰਵਾਲੀ ਹੈ, ਉਹਦੀ ਡੈਥ ਹੋ ਚੁੱਕੀ ਹੁੰਦੀ ਹੈ। ਉਸ ਤੋਂ ਬਾਅਦ ਦਾ ਜਿਹੜਾ ਸਾਰਾ ਕਾਰਜ ਹੈ ਉਹ ਬੇਗਮ ਸਮਰੂ ਦੇਖਦੀ ਹੈ। ਤੇ ਬੇਗਮ ਸਮਰੂ ਦੀ ਇੱਕ ਵਾਰ sardar baghel singh ਨੇ ਜਾਨ ਬਚਾਈ ਸੀ। ਉਸ ਤੋਂ ਬਾਅਦ ਜਿਹੜੀ ਬੇਗਮ ਸਮਰੂ ਹੈ ਉਹ sardar baghel singh ਨੂੰ ਆਪਣਾ ਧਰਮ ਦਾ ਭਰਾ ਮੰਨਦੀ। ਸੋ ਇਹ ਸ਼ਾਹ ਆਲਮ ਦੂਜਾ ਬੇਗਮ ਨੂੰ sardar baghel singh ਦੇ ਕੋਲ ਭੇਜਦਾ ਹੈ ਦੋ ਬੇਨਤੀਆਂ ਲੈ ਕੇ। ਹੁਣ ਇਹ ਚੀਜ਼ ਧਿਆਨ 'ਚ ਰੱਖਿਓ, ਦੋ ਬੇਨਤੀਆਂ ਲੈ ਕੇ ਬੇਗਮ ਸਮਰੂ ਸਰਦਾਰ ਸਾਹਿਬ ਕੋਲ ਆਂਦੀ ਹੈ। ਉਹ ਕਹਿੰਦੀ ਹੈ ਕਿ ਸਰਦਾਰ ਸਾਹਿਬ, ਤੁਸੀਂ ਮੇਰੀਆਂ ਦੋ ਬੇਨਤੀਆਂ, ਇੱਕ ਤੇ ਇਹ ਕਿ ਤੁਸੀਂ ਸ਼ਾਹ ਆਲਮ ਦੂਜੇ ਨੂੰ ਫੜ ਕੇ ਮਾਰਿਓ ਨਾ, ਤੇ ਦੂਜੀ ਬੇਨਤੀ ਇਹ ਹੈ ਕਿ ਤੁਸੀਂ ਵਾਪਸ ਪੰਜਾਬ ਚਲੇ ਜਾਓ। ਹੁਣ ਦੇਖੋ, ਇਹ ਦੋ ਬੇਨਤੀਆਂ ਲੈ ਕੇ ਆ ਗਈ ਹੈ ਨਾ ਉਹ ਬੇਗਮ ਸਮਰੂ, ਤੇ sardar baghel singh ਹੋਰੀ ਸੁਣ ਰਹੇ ਹੈ।
ਜੇ ਕੋਈ ਹੋਰ ਹੁੰਦਾ ਉਹਨਾਂ ਦੀ ਥਾਂ, ਦਿੱਲੀ ਦਾ ਤਖਤ ਜਿੱਤਿਆ ਹੋਇਆ ਹੈ। ਹੁਣ ਵੇਖੋ ਖਾਲਸੇ ਦੀ, ਖਾਲਸੇ ਦਾ ਵੱਡਾਪਣ ਵੇਖਿਓ, ਸਿੰਘਾਂ ਦੇ ਵਿੱਚ ਜਿਹੜੀ ਨਿਮਰਤਾ ਹੈ ਉਹ ਵੇਖਿਓ ਕਿੰਨੀ ਹੈ। ਜਿਹੜਾ ਮੁਗਲ ਤਖਤ ਜਿਹਨੂੰ ਜਿੱਤਣ ਵਾਸਤੇ ਮੁਗਲ ਲੋਕ ਜਿਹੜੇ ਹੈ, ਇਹ ਮੁਗਲ ਰਾਜੇ ਆਪਣੇ ਭਰਾਵਾਂ ਤੱਕ ਦਾ ਕਤਲ ਕਰ ਦਿੰਦੇ ਸੀ, ਆਪਣੇ ਪਿਓ ਤੱਕ ਮਾਰੇ ਹੈ। ਦੂਜੇ ਪਾਸੇ ਮਰਹੱਟਿਆਂ ਨੇ ਵੀ ਜ਼ੋਰ ਲਾਇਆ ਪਿਆ ਸੀ, ਅੰਗਰੇਜ਼ਾਂ ਦਾ ਵੀ ਜ਼ੋਰ ਲੱਗਿਆ ਪਿਆ ਸੀ ਕਿਵੇਂ ਨਾ ਕਿਵੇਂ ਦਿੱਲੀ ਦਾ ਤਖਤ ਹਥਿਆ ਲਿਆ ਜਾਏ। ਪਰ ਖਾਲਸੇ ਦੇ ਅੰਡਰ ਆਇਆ ਹੋਇਆ ਤਖਤ, ਹੁਣ ਖਾਲਸੇ ਨੇ ਕਹਿ ਦਿੱਤਾ, sardar baghel singh ਹੋਰਾਂ ਨੇ ਉਸ ਬੇਗਮ ਦੀ ਬੇਨਤੀ ਨੂੰ ਮੰਨਿਆ, ਕਹਿੰਦੇ ਵੀ ਠੀਕ ਹੈ, ਅਸੀਂ ਵਾਪਸ ਪੰਜਾਬ ਵੀ ਚਲੇ ਜਾਵਾਂਗੇ ਤੇ ਸ਼ਾਹ ਆਲਮ ਦੂਜੇ ਨੂੰ ਕਹਾਂਗੇ ਵੀ ਕੁਝ ਨਹੀਂ, ਪਰ ਸਾਡੀਆਂ ਚਾਰ ਸ਼ਰਤਾਂ ਹੋਣਗੀਆਂ। ਹੁਣ ਇਹ ਬੇਗਮ ਸਮਰੂ ਨੂੰ ਚਾਰ ਸ਼ਰਤਾਂ ਦੱਸਦੇ ਆ। ਚਾਰ ਸ਼ਰਤਾਂ ਦੇ ਵਿੱਚ ਪਹਿਲੀ ਸ਼ਰਤ ਦੱਸਦੇ ਆ, ਕਹਿੰਦੇ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਆਏ ਐ ਦਿੱਲੀ ਦੇ ਵਿੱਚ, ਉਹ ਸਾਰੇ ਸਥਾਨ ਜਿਹੜੇ ਐ ਬਾਹਰ ਕੱਢੇ ਜਾਣ, ਮਤਲਬ ਕਿ ਉਹਨਾਂ ਨੂੰ ਜਨਤਕ ਕੀਤਾ ਜਾਏ, ਕਿਉਂਕਿ ਉੱਥੇ ਜਾਣ ਦੀ ਪਹਿਲਾਂ ਮਨਾਹੀ ਸੀ। ਦੂਜਾ, ਦੂਜੀ ਸ਼ਰਤ ਇਹ ਸੀ ਕਿ ਉਹਨਾਂ ਸਾਰੇ ਸਥਾਨਾਂ ਦੀ ਨਿਸ਼ਾਨਦੇਹੀ ਕਰਾਈ ਜਾਏ, ਨਿਸ਼ਾਨਦੇਹੀ ਕਰਾ ਕੇ ਪੱਕੇ ਤੌਰ ਤੇ ਉਹ ਸਿੱਖਾਂ ਨੂੰ ਸਮਰਪਿਤ ਕੀਤੇ ਜਾਣ। ਤੀਜੀ ਸ਼ਰਤ ਇਹ ਸੀ ਕਿ ਦਿੱਲੀ ਦੀ ਜਿਹੜੀ ਕੋਤਵਾਲੀ ਹੈ ਉਹ ਤੇ ਦਿੱਲੀ ਦਾ ਜਿਹੜਾ ਵਪਾਰ ਹੁੰਦਾ ਹੈ, ਉਹਦੀ ਜਿਹੜੀ ਚੁੰਗੀ ਆਂਦੀ ਹੈ ਉਹਦਾ ਸੈਂਤੀ ਪੁਆਇੰਟ ਪੰਜ ਪ੍ਰਤੀਸ਼ਤ ਹਿੱਸਾ ਉਹ ਖਾਲਸਾ ਫੌਜ ਨੂੰ ਦਿੱਤਾ ਜਾਏ। ਤੇ ਚੌਥੀ ਸ਼ਰਤ ਰੱਖੀ ਕਿ ਚਾਰ ਹਜ਼ਾਰ ਫੌਜ ਦੇ ਨਾਲ sardar baghel singh ਓਨਾ ਚਿਰ ਦਿੱਲੀ ਦੇ ਵਿੱਚ ਰਹਿਣਗੇ ਜਿੰਨਾ ਚਿਰ ਸਾਡੇ ਗੁਰਧਾਮਾਂ ਦੀ ਸੇਵਾ ਪੂਰੀ ਨਹੀਂ ਹੋ ਜਾਂਦੀ। ਬਿਨਾਂ ਕਿਸੇ ਹੀਲ ਹੁੱਜਤ ਕੀਤਿਆਂ ਬੇਗਮ ਸਮਰੂ ਨੇ ਇਹ ਸਾਰੀ ਗੱਲ ਜਿਹੜੀ ਸ਼ਾਹ ਆਲਮ ਦੂਜੇ ਨੂੰ ਦੱਸੀ ਤੇ ਉਹਨੇ ਔਨ the support ਸਾਰੀਆਂ ਗੱਲਾਂ ਜਿਹੜੀਆਂ ਹੱਥ ਜੋੜ ਕੇ ਮੰਨ ਲਈਆਂ। ਹੁਣ ਦਿੱਲੀ ਦਾ ਤਖਤ ਛੱਡਣ ਦੀਆਂ ਤਿਆਰੀਆਂ ਹੋ ਰਹੀਆਂ। Sardar jassa singh ahluwalia ਤੇ Sardar jassa singh Ramgarhia, ਇਹ ਦੋ ਸਰਦਾਰ ਵਾਪਸ ਪੰਜਾਬ ਨੂੰ ਜਾਣ ਦੀ ਤਿਆਰੀ ਕਰ ਰਹੇ ਹੈ। ਤੇ ਤਿਆਰੀ ਕਰਦਿਆਂ ਕਰਦਿਆਂ ਮਨ ਦੇ ਵਿੱਚ ਆਂਦਾ ਹੈ jassa singh Ramgarhia ਦੇ, ਕਹਿੰਦੇ ਵੀ ਪੰਜਾਬ ਚੱਲੇ ਆ, ਦਿੱਲੀ ਦਾ ਤਖਤ ਜਿੱਤਿਆ, ਵੀ ਐਂ ਤਾਂ ਨਹੀਂ ਜਾਂਦੇ ਫਿਰ ਵਾਪਸ ਆਪਾਂ। ਕਹਿੰਦੇ ਵੀ ਇਹ ਤਖਤ ਨੇ ਬੜੇ ਜੁਰਮ ਕੀਤੇ ਆ ਸਾਡੇ ਤੇ, ਏਦਾਂ ਕਰਦੇ ਆ ਇਹ ਤਖਤ ਨੂੰ ਪੁੱਟੋ। ਉਹਨਾਂ ਸਰਦਾਰਾਂ ਨੇ ਫਿਰ ਤਖਤ ਨੂੰ ਪੁੱਟਿਆ, ਉਹਦੀ ਸਿੱਲ ਪੁੱਟੀ, ਸਿੱਲ ਪੁੱਟ ਕੇ ਉਹਨੂੰ ਘੋੜਿਆਂ ਦੇ ਪਿੱਛੇ ਬੰਨਿਆ, ਘੜੀਸਦੇ ਹੋਏ ਉਸ ਤਖਤ ਨੂੰ ਫਿਰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਲੈ ਕੇ ਗਏ। ਉਹ ਤਖਤ ਖਾਲਸੇ ਨੇ ਉਸ ਦਿਨ ਗਿਣ ਗਿਣ ਕੇ ਬਦਲੇ ਲਏ, ਦਿੱਲੀ ਤੋਂ ਦਰਬਾਰ ਸਾਹਿਬ ਤੱਕ ਘੜੀਸਦਿਆਂ ਹੀ ਲੈ ਕੇ ਗਏ ਉਹਨੂੰ। ਮਤਲਬ ਕਿ ਇਸ ਤਰੀਕੇ ਨਾਲ ਇੱਕ ਜਿਵੇਂ ਕਹਿੰਦੇ ਆ ਨਾ ਵੀ ਕਚੀਚੀਆਂ ਆਉਂਦੀਆਂ ਸੀ ਉਹਨਾਂ ਨੂੰ, ਉਹ ਪੂਰਾ ਉਹਨਾਂ ਨੇ ਉਹਦੇ ਤੇ ਗੁੱਸਾ ਕੱਢਿਆ। ਤੇ ਉਹ ਤਖਤ ਤੁਸੀਂ ਅੱਜ ਵੀ ਦੇਖ ਸਕਦੇ ਹੋ, ਉਹ ਸਿੱਲ ਜਿਹੜੀ ਇਤਿਹਾਸਕ ਸਿੱਲ ਹੈ ਉਹ ਦਰਬਾਰ ਸਾਹਿਬ ਰਾਮਗੜ੍ਹੀਆ ਬੁੰਗੇ ਦੇ ਵਿੱਚ ਅੱਜ ਵੀ ਮੌਜੂਦ ਹੈ। ਕਈ ਲੋਕ ਕਹਿੰਦੇ ਆ ਨਾ ਖਾਲਸੇ ਨੇ ਦਿੱਲੀ ਨਹੀਂ ਜਿੱਤੀ, ਆਪਣੇ ਕੋਲੋਂ ਮਾਰਦੇ ਆ। ਮੈਂ ਕਹਿੰਦਾ ਦਰਬਾਰ ਸਾਹਿਬ ਜਾਓ, ਰਾਮਗੜ੍ਹੀਆ ਬੁੰਗੇ ਦੇ ਵਿੱਚ ਅੱਜ ਵੀ ਸਬੂਤ ਪਿਆ ਮੁਗਲਾਂ ਦਾ ਉਹ ਤਖਤ ਜਿਹੜਾ ਖਾਲਸੇ ਨੇ ਪੱਟ ਕੇ ਲਿਆਂਦਾ, ਉੱਥੇ ਰੱਖਤਾ ਸੀ ਲਿਜਾ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਿਉਂਕਿ ਬੜੇ ਜੁਰਮ ਕੀਤੇ ਸੀ ਨਾ ਗੁਰੂ ਘਰ ਤੇ ਉਸ ਤਖਤ ਨੇ। ਉਹ ਤਖਤ ਖਾਲਸੇ ਨੇ ਫਿਰ ਸਮਾਂ ਆਉਣ ਤੇ ਲਿਆ ਕੇ ਪੱਟ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖਤਾ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ sardar baghel singh ਹੋਰੀ ਉੱਥੇ ਰਹਿ ਜਾਂਦੇ ਆ ਤੇ ਬਾਕੀ ਦੇ ਸਰਦਾਰ ਤਖਤ ਪੁੱਟ ਕੇ ਲੈ ਜਾਂਦੇ ਆ ਪੰਜਾਬ ਦੇ ਵਿੱਚ, ਤੇ ਦਿੱਲੀ ਦੇ ਵਿੱਚ ਫਿਰ ਗੁਰੂ ਘਰਾਂ ਦੀ ਜਿਹੜੀ ਉਸਾਰੀ ਉਹ ਸ਼ੁਰੂ ਹੁੰਦੀ ਹੈ। ਪਹਿਲਾ ਗੁਰੂ ਘਰ ਬਣਾਇਆ ਗਿਆ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ। ਦੂਜਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਗੁਰਦੁਆਰਾ ਰਕਾਬਗੰਜ ਸਾਹਿਬ, ਜਿਹੜਾ ਲੱਖੀ ਸ਼ਾਹ ਵਣਜਾਰੇ ਦਾ ਘਰ ਸੀ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀ, ਇਤਿਹਾਸ ਤੁਸੀਂ ਸਾਰੇ ਜਾਣਦੇ ਹੋ। ਤੀਜਾ ਗੁਰੂ ਘਰ ਬਣਾਇਆ ਗਿਆ ਮਜਨੂ ਕਾ ਟਿੱਲਾ, ਇੱਥੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਤੇ ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਆਏ ਸੀਗੇ।
ਤੇ ਚੌਥਾ ਗੁਰੂ ਘਰ ਗੁਰਦੁਆਰਾ ਬੰਗਲਾ ਸਾਹਿਬ, ਜੋ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਯਾਦ ਦੇ ਵਿੱਚ ਬਣਾਇਆ ਗਿਆ। ਇਹ ਜੈਪੁਰ ਦੇ ਰਾਜੇ ਦਾ ਬੰਗਲਾ ਸੀ, ਉੱਥੇ ਗੁਰੂ ਸਾਹਿਬ ਰੁਕੇ ਸੀ, ਉਹ ਗੁਰੂ ਘਰ ਹੈ ਇਹ। ਉਸ ਤੋਂ ਬਾਅਦ ਇੱਕ ਗੁਰਦੁਆਰਾ ਸਾਹਿਬ ਬਣਾਇਆ ਗਿਆ ਗੁਰਦੁਆਰਾ ਮੋਤੀ ਬਾਗ, ਇੱਥੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਰੁਕੇ ਸੀ। ਇੱਕ ਗੁਰਦੁਆਰਾ ਸਾਹਿਬ ਬਣਾਇਆ ਗਿਆ ਗੁਰਦੁਆਰਾ ਮਾਤਾ ਸੁੰਦਰੀ ਜੀ, ਇਹ ਮਾਤਾ ਸੁੰਦਰੀ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ। ਤੇ ਸੱਤਵਾਂ ਗੁਰਦੁਆਰਾ ਸਾਹਿਬ ਉੱਥੇ ਜਿਹੜਾ sardar baghel singh ਹੋਰਾਂ ਨੇ ਬਣਵਾਇਆ, ਉਹ ਗੁਰਦੁਆਰਾ ਬਾਲਾ ਸਾਹਿਬ ਹੈ। ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਮਾਤਾ ਸੁੰਦਰੀ ਜੀ ਤੇ ਉਹਨਾਂ ਦੇ ਗੋਦ ਲਏ ਪੁੱਤਰ ਸਾਹਿਬ ਸਿੰਘ ਤੇ ਮਾਤਾ ਸਾਹਿਬ ਕੌਰ ਦਾ ਅੰਤਿਮ ਸੰਸਕਾਰ ਹੋਇਆ। ਇਹ ਸੱਤ ਗੁਰੂ ਘਰ ਜਿਹੜੇ ਆ ਉਸ ਵੇਲੇ sardar baghel singh ਨੇ ਆਪ ਜਿਹੜੇ ਉੱਥੇ ਰਹਿ ਕੇ ਦਿੱਲੀ ਦੇ ਵਿੱਚ ਨੌ ਮਹੀਨੇ ਚਾਰ ਹਜ਼ਾਰ ਫੌਜ ਦੇ ਨਾਲ ਜਿਹੜੇ sardar baghel singh ਉੱਥੇ ਰਹੇ, ਜਿੰਨਾ ਚਿਰ ਗੁਰੂ ਘਰ ਨਹੀਂ ਬਣ ਗਏ। ਜਦੋਂ ਫਿਰ ਬਾਅਦ ਦੇ ਵਿੱਚ sardar baghel singh ਹੋਰੀ ਵਾਪਸ ਆਉਣ ਲੱਗਦੇ ਹੈ ਤਾਂ ਸ਼ਾਹ ਆਲਮ ਦੂਜਾ ਕਹਿੰਦਾ ਹੈ, ਕਿਉਂਕਿ ਉਹ ਤਖਤ ਤੇ ਬਹਿ ਜਾਂਦਾ ਹੈ, ਸੰਧੀ ਹੋ ਚੁੱਕੀ ਹੁੰਦੀ ਹੈ ਹਨਾ, ਤੇ ਬਘੇਲ ਸਿੰਘ ਹੋਰੀ ਪੰਜਾਬ ਨੂੰ ਆਉਣ ਲੱਗਦੇ ਹੈ ਤੇ ਇਹ ਕਹਿੰਦਾ ਹੈ ਸ਼ਾਹ ਆਲਮ ਦੂਜਾ ਕਿ ਮੈਂ sardar baghel singh ਨੂੰ ਮਿਲਣਾ। sardar baghel singh ਕਹਿੰਦੇ ਆ ਵੀ ਮੈਂ ਤੈਨੂੰ ਨਹੀਂ ਮਿਲ ਸਕਦਾ, ਕਿਉਂਕਿ ਇੱਕ ਤੇ ਤੈਨੂੰ ਮਿਲਣ ਵਾਸਤੇ ਸਾਨੂੰ ਸਿਰ ਝੁਕਾਉਣਾ ਪਏਗਾ ਤੇ ਖਾਲਸਾ ਕਿਤੇ ਸਿਰ ਨਹੀਂ ਝੁਕਾਉਂਦਾ। ਦੂਜਾ, ਤੈਨੂੰ ਮਿਲਣ ਆਉਣ ਵਾਸਤੇ ਸ਼ਸਤਰ ਤੋਂ ਜਿਹੜਾ ਬਿਨਾਂ ਜਾਣਾ ਪਏਗਾ, ਅਸੀਂ ਸ਼ਸਤਰ ਤੋਂ ਬਿਨਾਂ ਕਿਤੇ ਨਹੀਂ ਜਾਂਦੇ, ਕਿਉਂਕਿ ਗੁਰੂ ਸਾਹਿਬ ਦਾ ਵਚਨ ਹੈ ਬਿਨਾਂ ਤੇਗ ਕੇਸੰਗ ਨਰੰਗ ਭੇਡ ਜਾਨ, ਬੰਦਾ ਭੇਡ ਦੀ ਤਰ੍ਹਾਂ ਹੈ ਕੇਸਾਂ ਤੋਂ ਬਿਨਾਂ ਤੇ ਸ਼ਸਤਰ ਤੋਂ ਬਿਨਾਂ। ਫਿਰ ਸ਼ਾਹ ਆਲਮ ਦੂਜਾ ਕਹਿੰਦਾ ਹੈ ਵੀ ਨਹੀਂ, ਤੁਸੀਂ ਜਿਵੇਂ ਚਾਹੋ ਮੇਰੇ ਕੋਲ ਆ ਸਕਦੇ ਹੋ। ਫਿਰ sardar baghel singh ਹੋਰੀ ਹਾਥੀ ਦੇ ਉੱਤੇ ਬਹਿ ਕੇ ਪੂਰਾ ਲਾਮ ਲਸ਼ਕਰ ਲੈ ਕੇ ਸ਼ਸਤਰ ਸਜਾ ਕੇ ਜਿਹੜਾ ਉਹ ਦਿੱਲੀ ਦਰਬਾਰ ਦੇ ਵਿੱਚ ਜਾਂਦੇ ਆ ਸ਼ਾਹ ਆਲਮ ਦੂਜੇ ਕੋਲ। ਤੇ ਜਦ ਇਹ ਇਤਿਹਾਸ ਦੇ ਵਿੱਚ ਪ੍ਰੂਵਡ ਹੈ, ਇਹ ਗੱਲ ਤੁਸੀਂ ਪੜ੍ਹ ਸਕਦੇ ਹੋ, ਇਤਿਹਾਸ ਦੇ ਵਿੱਚੋਂ ਬੋਲ ਰਿਹਾ ਮੈਂ। ਜਦੋਂ sardar baghel singh ਹੋਰੀ ਹਾਥੀ ਦੇ ਉੱਤੇ ਬਹਿ ਕੇ ਜਾ ਰਹੇ ਹੁੰਦੇ ਆ, ਉਸ ਵੇਲੇ ਉਹਨਾਂ ਦੇ ਅੱਗੇ ਜਿਹੜਾ ਦਰਬਾਰੀ ਹੈ ਉਹ ਬੋਲ ਰਿਹਾ ਹੁੰਦਾ ਹੈ ਕਿ ਸਾਵਧਾਨ ਖਾਲਸਾ ਜੀ ਆ ਰਹੇ ਹਨ, ਸਾਵਧਾਨ ਖਾਲਸਾ ਜੀ ਆ ਰਹੇ ਹਨ। ਉਸ ਤੋਂ ਬਾਅਦ ਦਰਬਾਰ ਦੇ ਮੂਹਰੇ ਜਾ ਕੇ ਸਰਦਾਰ ਜਿਹੜੇ ਬਘੇਲ ਸਿੰਘ ਜੀ ਹੋਰੀ ਹੈ ਉਹ ਹਾਥੀ ਤੋਂ ਉਤਰ ਕੇ ਘੋੜੇ ਤੇ ਸਵਾਰ ਹੁੰਦੇ ਆ ਤੇ ਸਣੇ ਘੋੜਾ ਦਰਬਾਰ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਜ਼ੋਰ ਦੀ ਗੱਜ ਕੇ ਜਿਹੜਾ ਉਹ ਜੈਕਾਰਾ ਲਾਉਂਦੇ ਆ ਬੋਲੇ ਸੋ ਨਿਹਾਲ ਦਾ। ਤੇ ਸ਼ਾਹ ਆਲਮ ਦੂਜਾ ਆਪਣੇ ਮੰਤਰੀਆਂ ਨੂੰ ਤੇ ਦਰਬਾਰੀਆਂ ਨੂੰ ਕਹਿੰਦਾ ਹੈ ਕਿ ਇਸ ਜੈਕਾਰੇ ਦਾ ਜਵਾਬ ਦਿੱਤਾ ਜਾਏ। ਇਹ ਗੱਲ ਵੀ ਇਤਿਹਾਸ ਦੇ ਵਿੱਚ ਰਿਕਾਰਡ ਤੇ ਹੈ ਕਿ ਉਸ ਵੇਲੇ ਮੁਗਲ ਦਰਬਾਰ ਦੇ ਵਿੱਚ ਖਾਲਸੇ ਦੇ ਜੈਕਾਰੇ ਲੱਗੇ। ਸੋ ਉਸ ਤੋਂ ਬਾਅਦ ਉੱਥੇ ਉਹਨਾਂ ਦਾ ਵਿਚਾਰ ਵਟਾਂਦਰਾ ਹੁੰਦਾ ਹੈ ਤੇ ਉਸ ਤੋਂ ਬਾਅਦ ਫਿਰ sardar baghel singh ਹੋਰੀ ਵਾਪਸ ਪੰਜਾਬ ਆ ਜਾਂਦੇ। ਸੋ ਇਸ ਤਰ੍ਹਾਂ ਖਾਲਸੇ ਨੇ ਸਤਾਰਾਂ ਸੌ ਤਰਿਆਸੀ ਦੇ ਵਿੱਚ ਜਿਹੜਾ ਹੈ ਉਹ ਦਿੱਲੀ ਨੂੰ ਫਤਿਹ ਕੀਤਾ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਅਗਲੀ ਹੋਰ ਵੀਡੀਓ ਤੁਸੀਂ ਕਿਸ ਟੌਪਿਕ ਤੇ ਚਾਹੁੰਦੇ ਹੋ ਉਹ ਵੀ ਕਮੈਂਟ ਦੇ ਵਿੱਚ ਦੱਸਿਓ। ਆਪਾਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਤੱਥ ਇਕੱਠੇ ਕਰਕੇ ਤੁਹਾਡੇ ਸਾਹਮਣੇ ਰੱਖੇ ਜਾਣ। ਸਤਿ ਸ਼੍ਰੀ ਅਕਾਲ ਦੋਸਤੋ।